ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦ ਆ ਮਾਨੋਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀਮਤੀ ਅਰਵਜੋਤ ਗਰੇਵਾਲ ਆਈਪੀਐਸ ਇਹਨਾਂ ਵੱਲੋਂ ਜਿਹੜੀਆਂ ਸੱਤ ਅਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਜਿੱਥੇ ਤਰਨਤਾਰਨ ਜ਼ਿਲ੍ਹੇ 'ਚ ਚੱਲ ਰਹੀ ਆ ਉੱਥੇ ਸਬ-ਡਿਵੀਜ਼ਨ ਇਕੀਵਿੰਟ ਦੇ ਵਿੱਚ ਵੀ ਲਗਾਤਾਰ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਉਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਬਲਟਵਾ ਪੁਲਸ ਨੇ ਇਨਫੋਰਮੇਸ਼ਨ ਬੇਸ ਦੇ ਉੱਤੇ ਇੱਕ ਜਰਾ ਨਾਕਾ ਆ ਉਹ ਆਸੁਰਤਾੜ ਪੁਲ ਡਰੇਨ ਜਿਹੜੀ ਆ ਉਹਦੇ ਉੱਤੇ ਲਗਾਇਆ ਹੋਇਆ ਸੀ ਜਿੱਥੋਂ ਇੱਕ ਵਿਅਕਤੀ ਜਿਹਦਾ ਨਾਮ ਅਮਰਿਤਪਾਲ ਸਿੰਘ ਹੈ ਇਹਨੂੰ ਕਾਬੂ ਕੀਤਾ ਜਿਹੜਾ ਮਾੜੀ ਕੰਬੋਗੇ ਦਾ ਰਹਿਣ ਵਾਲਾ ਹੈ ਇਹਦੇ ਕੋਲੋਂ 2 ਗਲੌਕ ਪਿਸਟਲ ਜਿਹੜੇ ਬੇਡ ਇੰਸਟਰੀਆ ਜਿਹੜੇ ਕਿ ਆਪਾਂ ਆ ਆਮ ਦੇਖਿਆ ਪੁਰਾਣੀਆਂ ਗਤੀਵਿਧੀਆਂ ਦੇ ਵਿੱਚ ਇਹ ਡਰੋਨ ਨਹੀਂ ਪਾਕਿਸਤਾਨ ਤੋਂ ਆਉਂਦੇ ਨੇ ਤੇ ਇੱਕ 9mm ਦਾ ਪਿਸਤਲ ਤੇ ਉਹਦਾ ਮੈਗਜ਼ੀਨ ਤੇ 30000 ਰੁਪਏ ਭਾਰਤੀ ਕਰੰਸੀ ਜਿਹੜੀ ਹੈ ਇਹਦੇ ਡਰੋਨ ਜਿਹੜੀ ਹੈ ਉਹ ਰਿਕਵਰ ਹੋਈ ਹੈ ਇਸ ਸਬੰਧੀ ਥਾਣਾ ਬਲਟੋਆ ਵਿਖੇ ਐਫ ਆਈ ਆਰ ਜਿਹੜੀ ਆ 120 ਜਿਹੜੀ ਉਹ ਦਰਜ ਰਜਿਸਟਰ ਕਰਕੇ ਤੇ ਇਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਜਿਹਦਾ 2 ਦਿਨ ਦਾ ਰਿਮਾਨਡ ਜਿਹੜਾ ਹਾਸਲ ਕੀਤਾ ਗਿਆ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 에ਅਰਕ੍ਰਾਫਟ ਐਕਟ ਵੀ ਜਿਹੜਾ ਉਹ ਲੱਗਾ ਹੋਇਆ ਵਾ ਕਿਉਂਕਿ ਇਹ ਸਮਝਿਆ ਜਾ ਰਿਹਾ ਵੀ ਇਹ ਜਿਹੜੇ ਪਿਸਟਲ ਨੇ ਇਹ ਡਰੋਨ ਨਾਲ ਹੀ ਪਾਕਿਸਤਾਨੀ ਸਮੱਗਲਰਾਂ ਨਾਲ ਮਿਲ ਕੇ ਜਿਹੜੇ ਮਂਗਾਏ ਨੇ ਤੇ ਇਹ ਇਦਾਂ ਦੇ ਕਾਰੋਬਾਰ ਦਾ ਜਿਹੜਾ ਇਹ ਧੰਦਾ ਕਰਦਾ ਹੈ ਉਧਰੋਂ ਪਾਕਿਸਤਾਨ ਤੋਂ ਮਲਵਾ ਕੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਵਿਅਕਤੀਆਂ ਉਹਨਾਂ ਨੂੰ ਇਹ ਸੇਕ ਕਰਦਾ ਹੈ ਸੋ ਇਹਦੀ ਫਰਦਰ ਪ੍ਰोसीਜਰ ਦੀ ਜਿਹੜੀ ਆ ਤਫ਼ਤੀਸ਼ ਜਿਹੜੀ ਆ ਉਹ ਕਾਨੂੰਨ ਮੁਤਾਬਕ ਤੇ ਜਾਬਤੇ ਮੁਤਾਬਕ ਇਹਦੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਤੁਹੇ ਤੋਂ ਕੋਲ ਹੋਰ ਵੀ ਖੁਲਾਸੀ ਹੋਣ ਦੀ ਜਿਹੜੀ ਆ ਪੂਰੀ ਸੰਭਾਵਨਾ ਸਰ ਇੱਥੇ ਕੋਈ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਆ ਕਿ ਇੱਕ ਚੇਲੇ ਬਹੁਤ ਚਰਚੇਤ ਜਿਹੜਾ ਕਤਲ ਕੇਸ ਹੋਇਆ ਸੀਗਾ ਜਿਹਦੇ ਵਿੱਚ ਚੇਲੇ ਦਾ ਇੱਕ ਲੜਕੇ ਨੂੰ ਅਗਵਾ ਕਰਕੇ ਦਾਣਾ ਮੰਡੀ ཕਿੱਖੀ ਪਿੰਡ ਦੇ ਵਿੱਚ ਮਾਰ ਕੇ ਤੇ ਉਹਦਾ ਕਤਲ ਕਰਕੇ ਦੀ ਡੈਡ ਬੋਡੀ ਛੁੱਟ ਦਿੱਤੀ ਗਈ ਸੀ ਉਦੀ ਤਫ਼ਤੀਸ਼ ਦੌਰਾਨ ਵੀ ਇਹੋ ਜਿਹੜਾ ਮੁੱਖ ਦੋਸ਼ੀ ਦੇ ਤੌਰ ਤੇ ਨਾਮਜ਼ਦ ਹੋਇਆ ਸੀ ਪਰੇ ਜਮਨਾਈ ਲੋਨ ਕਰਕੇ ਉਦੋਂ ਇਹਦੀ ਉਮਰ ਜਿਹੜੀ ਆ ਉਹ ਘੱਟ ਸੀ ਜਮਨਾਈ ਦਾ ਪੈਦਾ ਲੈ ਕੇ ਉਸ ਮਕਦਮੇ ਦੇ ਵਿੱਚ ਜਮਾਨਤ ਤੇ ਜਿਹੜਾ ਆਦਾਲਤ ਵੱਲੋਂ ਬਾਹਰ ਆ ਚੁੱਕਾ ਪਰੰਤੂ ਇਹਨੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹ ਖਤਮ ਨਹੀਂ ਕੀਤੀਆਂ ਤੇ ਜਿਹੜੀ ਆ ਸਮਗਲਿੰਗ ਕਰਕੇ ਤੇ ਜਿਹੜੇ ਵੈਪਨ ਆ ਉਹਨਾਂ ਨੂੰ ਹੀ ਵੇਚਦਾ ਸਰ ਮੋਢਲੀ ਪੁੱਛਗੇ ਸੇ ਹੋਰ ਕੋਈ ਸਾਹਮਣੇ ਆਇਆ ਕੋਈ ਇਸ ਇਸੇ ਮੋਡਿਊਲ ਦੇ ਨਾਲ ਜੁੜੇ ਹੋਏ ਕੋਈ ਹੋਰ ਇਹਦੇ ਸਾਥੀ ਜਾਂ ਕੋਈ ਹੋਰ ਕੋਈ ਕੋ ਇਹਦੇ ਵਿੱਚ ਕਦਮਾਂ ਹੀ ਦਰਜ ਕਰ ਲਿਆ ਮਕਦਮਾ ਵੀ ਜਿਹੜਾ 258 5459 ਆਮ ਜੈਕਟ ਤੇ 10 11 12 ਇਅਰ ਕਰਾਫਟਰ ਟਰੈਕਟਰ ਦੇ ਵਿੱਚ ਕੀਤਾ। ਸੋ ਇਹਦਾ ਰਿਮਾਂਡ ਹਸਲ ਕੀਤਾ ਹੈ ਤੇ ਇਹਦੇ ਕੋਲੋਂ ਡਿਟੇਲ ਜਿਹੜੀ ਆ ਉਹ ਪੁੱਛਗਿੱਛ ਕੀਤੀ ਜਾਊਗੀ। ਕਿ ਇਹ ਪਾਕਿਸਤਾਨ ਦੇ ਕਿਹੜੇ ਕਿਹੜੇ ਸਮਰਥਨ ਨਾਲ ਇਹ ਇਨਟੈਚ ਸੀ। ਜਿਹਨੇ ਕੋਈ ਪਹਿਲਾਂ ਕੋਈ ਕੰਮ ਕੀਤਾ ਆ ਤੇ ਕਿਹਨੂ ਕਿਹਨੂ ਇਹਨੇ ਵੈਪਨ ਵੇਚੇ ਨੇ ਤੇ ਕਿਹਦੇ ਕਿਹਦੇ ਸਹਿਯੋਗ ਨਾਲ ਇਹ ਵੈਪਨ ਮੰਗਾਏ ਨੇ। ਜਿਹੜੇ ਵੀ ਦੋਸ਼ੀ ਇਹਦੇ ਵਿੱਚ ਨਾਮ ਜਦੋਂ ਆਉਣਗੇ ਉਹ ਜਲਦ ਤੋਂ ਜਲਦ ਫੜ ਕੇ ਤੇ ਇਸ ਲਾਕਰ ਵਿੱਚ ਭੇਜਿਆ।